ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅਸੀਂ ਇੱਕ ਫੂਡ ਵਲੌਗਿੰਗ ਦੇ ਨਾਲ ਨਾਲ ਅਸੀਂ ਸੋਚਿਆ ਵੀ ਤੁਹਾਨੂੰ ਇੱਕ ਨਵਾਂ ਐਕਸਪੈਰੀਮੈਂਟ ਦਿਖਾਈਏ ਵੀ ਪੰਜਾਬ ਦੇ ਵਿੱਚ ਜੇ ਕਹੀਏ ਵੀ ਸ਼ੂਗਰ ਲਗਭਗ ਬਹੁਤ ਨਾਰਮਲ ਜਿਹੀ ਚੀਜ਼ ਆ। ਤੇ ਸਾਡੇ ਕੋਲ ਕੁਝ ਤਰੀਕੇ ਸੀਗੇ ਸ਼ੂਗਰ ਨੂੰ ਕੰਟਰੋਲ ਕਰਨੀ। ਅਸੀਂ ਸੋਚਿਆ ਵੀ ਉਹ ਸ਼ੂਗਰ ਕੰਟਰੋਲ ਕਰਨ ਤੋਂ ਪਹਿਲਾਂ, ਤੁਹਾਨੂੰ ਨੁਸਖੇ ਦੱਸਣ ਤੋਂ ਪਹਿਲਾਂ ਉਹ ਐਕਸਪੈਰੀਮੈਂਟ ਆਪ ਕਰੀਏ ਅਸੀਂ ਵੀ ਉਹ ਵਾਕਈ ਉਹ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਇਸ ਕਰਕੇ ਹੁਣ ਅੱਜ ਮਾਰਨਿੰਗ ਦੀ ਮੇਰੀ ਜਿਹੜੀ ਡਾਈਟ ਆ, ਅੱਜ ਚਾਰ ਪਰੌਂਠੇ ਸੀਗੇ ਦਾਲ ਮਸਰਾਂ ਦੀ, ਸਾਬਤੇ ਮਸਰਾਂ ਦੀ ਦਾਲ ਦੇ ਨਾਲ। ਤੇ ਹੁਣ ਆਪਾਂ ਸ਼ੂਗਰ ਚੈੱਕ ਕਰਾਉਣਾ ਹੈ ਤੇ ਹੁਣ ਦੇਖਾਂਗੇ ਹੁਣ ਸ਼ੂਗਰ ਕਿੰਨੀ ਆ। ਉਸ ਤੋਂ ਘੰਟੇ ਬਾਅਦ ਚੈੱਕ ਕਰਾਂਗੇ, ਉਦੋਂ ਦੁਪਹਿਰੇ ਮੀਲ ਲੈ ਕੇ ਉਦੋਂ ਬਾਅਦ ਚੈੱਕ ਕਰਾਂਗੇ। ਤੇ ਹੁਣ ਦੇਖਦੇ ਆ ਵੀ ਹੁਣ ਪਹਿਲਾਂ ਮੇਰੀ ਸ਼ੂਗਰ ਜਿਹੜਾ ਅੱਜ ਦਾ ਇਸ ਟਾਈਮ ਸ਼ੂਗਰ ਦਾ ਕੀ ਹੈਗਾ ਰੇਟ। ਤੇ ਫਾਈਨਲੀ ਅੱਜ ਆਪਾਂ ਸ਼ੂਗਰ ਲੱਗੇ ਆ ਟੈਸਟ ਕਰਾਉਣਾ। ਹਾਂਜੀ, ਕਿਹੜੀ ਕਰਨੀ ਆ? ਇੱਥੇ?
ਮੇਰਾ ਤਾਂ ਹੋਣਾ ਹੀ ਹੋਣਾ ਜਿਹੜਾ ਹੈਗਾ।
ਮਤਲਬ 117?
ਹਾਂਜੀ।
ਤੇ ਅੱਜ ਲਗਭਗ ਚਾਰ ਪਰੌਂਠੇ ਖਾਣ ਤੋਂ ਬਾਅਦ ਦੇ ਵਿੱਚ ਵੀ ਜਿਹੜੀ ਸ਼ੂਗਰ ਆ ਆਪਣੀ ਹੈਗੀ 117। ਤੇ ਟਾਈਮਿੰਗ ਭਾਜੀ, ਟਾਈਮ ਕਿੰਨਾ? ਟਾਈਮ ਦੱਸਿਓ ਕਿੰਨਾ ਮਾੜਾ ਜਿਹਾ।
12 ਵੱਜ ਕੇ 20 ਮਿੰਟ ਹੋ ਗਏ ਜੀ।
12 ਵੱਜ ਕੇ 20 ਮਿੰਟ ਹੋ ਗਿਆ। ਤੇ ਲਓ ਜੀ, ਸਾਡਾ ਦੂਜਾ ਮੀਲ ਰੈਡੀ ਹੈ ਜੀ ਹੁਣ। ਤੇ ਹੁਣ ਰਸ ਥੋੜ੍ਹਾ ਜਿਹਾ ਹੋਰ ਪਾ ਦੇ ਬਾਈ, ਥੋੜ੍ਹਾ ਜਿਹਾ ਹੋਰ ਪਾਈਂ, ਬਾਹਲਾ ਨਹੀਂ, ਥੋੜ੍ਹਾ ਜਿਹਾ ਹੀ। Okay, thank you. ਤੇ ਹੁਣ ਵਜੇ ਅਸੀਂ ਦੋ ਗੁਲਾਬ ਜਾਮਣਾਂ ਲੈਣ ਲੱਗੇ ਹਾਂ, ਉਹ ਵੀ ਗਰਮ ਤੇ ਬਿਲਕੁਲ ਪੂਰੇ ਰਸੇ ਵਾਲੀਆਂ। ਇਹ ਵਾਕਈ ਬਹੁਤ ਰਿਸਕੀ ਖਾਣੀਆਂ ਨਾ। ਠੰਡੀਆਂ ਠੰਡੀਆਂ ਨੇ। ਤੇ ਫਾਈਨਲੀ ਹੁਣ ਸਾਡਾ ਦੂਜੇ ਮੀਲ ਤੋਂ ਬਾਅਦ, ਦੋ ਗੁਲਾਬ ਜਾਮਣਾਂ ਤੋਂ ਬਾਅਦ ਹੁਣ ਦੁਬਾਰਾ ਸ਼ੂਗਰ ਚੈੱਕ ਕਰਾਉਣ ਲੱਗਿਆ, ਦੇਖਦੇ ਹਾਂ ਹੁਣ ਕੀ ਸਪਾਈਕ ਹੈ।
ਇਹ ਕੀ ਕਹਿੰਦੇ ਤੁਸੀਂ? ਇਹ 80 ਰੁਪਏ ਸੀ ਨਾ?
ਹਾਂਜੀ। ਹਾਂਜੀ।
Urine test 16 number.
138।
ਇੱਕ ਬੈਗ।
ਤੇ ਇਹ ਤੁਸੀਂ ਦੇਖ ਸਕਦੇ ਹੋ, ਸਵੇਰੇ ਮਾਰਨਿੰਗ ਚਾਰ ਪਰੌਂਠੇ ਸੀਗੇ ਤੇ ਨਾਲ ਦਾਲ ਸੀਗੀ ਤੇ ਉਦੋਂ 117 ਸੀਗੀ ਤੇ ਹੁਣ ਦੋ ਗੁਲਾਬ ਜਾਮਣਾ ਖਾਣ ਤੋਂ ਬਾਅਦ ਆਈ ਹੈ 138। ਸੇਮ ਰਿਪੀਟ ਹੁਣ ਆਪਾਂ ਕੱਲ ਕਰਨੀ ਆ ਤੇ ਕੱਲ ਨੂੰ ਹੁਣ ਜਿਹੜੀ ਆਪਾਂ ਡਾਈਟ ਰੱਖੀ ਆ, ਉਸ ਡਾਈਟ ਦੇ ਅਨੁਸਾਰ ਦੇਖਾਂਗੇ ਵੀ 138 ਦਾ ਲੈਵਲ ਜਿਹੜਾ ਸ਼ੂਗਰ ਦਾ ਕਿੰਨਾ ਆ। ਬਾਈ, ਇੱਕ ਵਾਰੀ ਮਾੜਾ ਜਿਹਾ ਲਾਗੇ ਜੇ ਕਰਦੀ ਵੀ 138 ਦਿਖਦਾ। ਓਕੇ, ਤੇ ਹੁਣ ਕੱਲ ਨੂੰ ਅਸੀਂ ਚੈੱਕ ਕਰਨਾ ਵਾਕਈ ਵੀ ਜਿਹੜੀ ਸ਼ੂਗਰ ਆ, ਆਪਣੀ ਡਾਈਟ ਚੇਂਜ ਕਰਨਾ ਸ਼ੂਗਰ ਠੀਕ ਹੁੰਦੀ ਆ ਜਾਂ ਨਹੀਂ, ਸ਼ੂਗਰ ਵਧਦੀ ਘਟਦੀ ਦਾ ਕਿੰਨਾ ਕੁ ਫਰਕ ਪੈਂਦਾ। So thank you so much. ਤੇ ਹਾਂਜੀ, ਤੇ ਮੇਰਾ 936 ਗ੍ਰਾਮ ਸੈਲਡ ਹੋਇਆ ਟੋਟਲ। ਤੇ ਦੇਖਦੇ ਹਾਂ ਜੀ ਅੱਜ ਟੋਟਲ ਐਕਸਪੈਰੀਮੈਂਟ ਸਾਡਾ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਸੋ ਕੱਲ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਕੱਲ ਆਪਾਂ ਇੱਕ ਗੁਲਾਬ ਜਾਮਣਾ ਖਾ ਕੇ ਆਪਾਂ ਸ਼ੂਗਰ ਟੈਸਟ ਕਰਾਈ ਸੀਗੀ ਤੇ ਸ਼ੂਗਰ ਜਿਹੜੀ ਸੀ ਆਪਣੀ 138 ਆਈ ਸੀ। ਤੇ ਅੱਜ ਵੀ ਮੇਰੇ ਕੋਲ ਦੋ ਗੁਲਾਬ ਜਾਮਣਾ ਨੇ ਤੇ ਨਾਲ ਜਿਹੜੀ ਹੁਣ ਅੱਜ ਮੈਂ ਡਾਈਟ ਚੇਂਜ ਕਰਨੀ ਆ, ਉਹ ਅੱਜ ਡਾਈਟ ਚੇਂਜ ਕੀਤੀ ਆ। ਅੱਜ ਆਪਾਂ ਇਹਦੇ ਯੂਜ਼ ਕਰ ਰਹੇ ਆ ਸਲਾਦ, ਕਿਉਂਕਿ ਮੇਨ ਚੀਜ਼ ਅੱਜ ਕਿਉਂਕਿ ਅਸੀਂ ਸ਼ੂਟ ਤੇ ਸੀਗੇ ਬਾਹਰ ਤੇ ਮੈਨੂੰ ਕੋਈ ਜਗ੍ਹਾ ਲੱਭੀ ਨਹੀਂ ਤੇ ਮੈਂ ਨਾ ਜਿਹੜਾ ਸਲਾਦ ਲਿਆ ਆ, ਕੁਛ ਸਲਾਦ ਮੈਂ ਸਾਬੇ ਤੋਂ ਲੈ ਲਿਆ ਸੀਗਾ ਤੇ ਕੁਛ ਸਲਾਦ ਮੈਂ ਜਿਹੜਾ ਬਾਹਰੋਂ ਲੈ ਲਿਆ ਸੀ, ਜਿਵੇਂ ਖੀਰਾ ਵਗੈਰਾ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ। ਇਹ ਲਗਭਗ ਮੈਂ ਆਪਣੇ ਹਿਸਾਬ ਨਾਲ, ਵੇਟ ਦੇ ਹਿਸਾਬ ਨਾਲ 900 ਗ੍ਰਾਮ ਲਿਆ ਆ। ਇੱਕ ਡੱਬਾ ਆਇਆ ਤੇ ਇੱਕ ਡੱਬਾ ਇਹਦੇ ਵਿੱਚ ਅੰਦਰ ਹੋਰ ਪਿਆ ਆ। ਤੁਹਾਨੂੰ ਮੈਂ ਇੱਕ ਹੋਰ ਡੱਬਾ ਦਿਖਾ ਦਿੰਦਾ। ਇੱਕ ਆਹ ਡੱਬਾ ਹੈ ਜੀ, ਸੇਮ ਤੁਹਾਨੂੰ ਦਿਖਾ ਦਈਏ। ਇਹਦੇ ਵਿੱਚ ਲਗਭਗ 900 ਗ੍ਰਾਮ ਜਿਹੜਾ ਸਲਾਦ ਆ। ਤੇ ਉਸ ਤੋਂ ਬਾਅਦ ਗੁਲਾਬ ਜਾਮਣਾ ਖਾਵਾਂਗੇ ਤੇ ਉਸ ਤੋਂ ਬਾਅਦ ਦੱਸਾਂਗੇ ਵੀ ਸ਼ੂਗਰ ਟੈਸਟ ਕਰਵਾਵਾਂਗੇ ਕਿਵੇਂ ਦੀ ਕਿਵੇਂ ਸ਼ੂਗਰ ਜਿਹੜੀ ਹੈਗੀ ਆ। ਤੇ ਹੁਣ ਇਹਦੇ ਵਿੱਚ ਮੈਂ ਕੁਛ ਸੌਸ ਕੋਈ ਐਡ ਨਹੀਂ ਕੀਤੀ, ਕੋਈ ਮੈਂ ਨਮਕ ਨਹੀਂ ਪਾਇਆ ਇਹਦੇ ਵਿੱਚ, ਕੁਛ ਵੀ ਐਡ ਨਹੀਂ ਕੀਤਾ। ਤੇ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਵਾਕਈ ਜਿਹੜਾ ਇਹ ਫਾਈਬਰ ਖਾਣ ਦੇ ਨਾਲ ਜਿਹੜਾ ਆ ਸਾਡੀ ਬਾਡੀ ਨੂੰ ਕੋਈ ਬੈਨੀਫਿਟ ਹੁੰਦੇ ਕਿ ਨਹੀਂ ਹੁੰਦੇ। ਇਸ ਕਰਕੇ ਇਹ 'ਚ ਪਿਆਜ਼, ਟਮਾਟਰ, ਖੀਰਾ, ਲੈਟਸ ਤੇ ਸ਼ਿਮਲਾ ਮਿਰਚਾਂ, ਇਹਦੇ ਵਿੱਚ ਮੈਂ ਚੀਜ਼ਾਂ ਲਈਆਂ ਨੇ। ਠੀਕ ਹੈ, ਤੇ ਸਾਡਾ ਇੱਕ ਪਲੇਟ ਖਤਮ ਹੋ ਚੁੱਕੀ ਜਿਹੜੀ 500 ਗ੍ਰਾਮ ਦੀ, ਹੁਣ 400 ਗ੍ਰਾਮ ਵਾਲੀ ਰਹਿ ਗਈ ਆ। ਤੇ ਇਹਦੇ ਨਾਲ ਖਾਧਾ ਨਹੀਂ ਜਾਂਦਾ, ਚਮਚੇ ਨਾਲ ਸਿੱਧਾ ਹੀ ਆਉਣ ਡਿਆ ਫਿਰ।
ਤੇ ਫਾਈਨਲੀ ਸਲਾਦ ਮੇਰਾ ਫਿਨਿਸ਼ ਹੋ ਗਿਆ। ਤੇ ਨਾਲ ਹੀ ਹੁਣ ਆਪਾਂ ਸਲਾਦ ਤੋਂ ਬਾਅਦ ਨਾਲ ਹੀ ਦੋ ਗੁਲਾਬ ਜਾਮਣਾ ਜਿਹੜੀਆਂ ਆਪਾਂ ਲਿਆਂਦੀਆਂ ਨੇ ਗਰਮ, ਆਪਾਂ ਇਹ ਖਾ ਲੈਣੀਆਂ। ਇੱਕ, ਦੋ, ਥੱਕ ਗਿਆ ਖਾ ਖਾ ਕੇ ਮੂੰਹ। ਤੇ ਫਾਈਨਲੀ ਹੁਣ ਆਪਾਂ ਹੁਣ ਇਸ ਤੋਂ ਟਾਈਮ ਨੋਟ ਕਰ ਲਈਏ ਆਪਾਂ ਇੱਕ ਵਾਰੀ, ਕਿੰਨਾ ਟਾਈਮ ਤੇ ਆਪਾਂ 1 ਵੱਜ ਕੇ 3 ਮਿੰਟ ਤੇ। ਹੁਣ ਆਪਾਂ 1 ਮਿੰਟ ਤੇ 1 ਵੱਜ ਕੇ ਲਗਭਗ 40 ਤੋਂ 45 ਮਿੰਟ ਤੇ ਆਪਾਂ ਸ਼ੂਗਰ ਚੈੱਕ ਕਰਾਉਣੀ ਹੈ ਤੇ ਦੇਖਣਾ ਵਾਕਈ ਵੀ ਜਿਹੜਾ ਫਾਈਬਰ ਦੇ ਨਾਲ ਕਿੰਨਾ ਫਰਕ ਪੈਂਦਾ ਹੈ। ਸੋ ਤੁਸੀਂ ਬਣੇ ਰਹੋ ਸਾਡੇ ਨਾਲ। Thank you. Finally ਸਾਨੂੰ ਲਗਭਗ 45 ਕੁ ਮਿੰਟ ਹੋ ਗਏ ਆ ਗੁਲਾਬ ਜਾਮਣਾ ਤੇ ਸਲਾਦ ਖਾਧੇ ਨੂੰ, ਤੇ ਹੁਣ ਚੈੱਕ ਕਰਾਉਣੇ ਆ, ਵਾਰੀ ਆ ਗਈ ਸ਼ੂਗਰ ਚੈੱਕ ਕਰਾਉਣ ਦੀ। ਤੇ ਭਾਈ ਲਾਗੇ ਆ ਜਾ ਥੋੜ੍ਹਾ ਜਿਹਾ, ਹੁਣ ਆਪਾਂ ਨਾਲ ਸ਼ੂਗਰ ਵੀ ਦੇਖਣੀ ਆ ਵੀ ਵਾਕਈ ਸ਼ੂਗਰ ਦਾ ਕੀ ਰਿਜ਼ਲਟ ਰਹਿੰਦਾ ਹੈ। ਬਈ ਇਹਦਾ ਸੱਜੇ ਖੱਬੇ ਦਾ ਫਰਕ ਹੁੰਦਾ ਵੀ ਕਿੱਥੇ ਸੂਈ ਕਿੱਥੇ ਮਾਰਨੀ ਕਿ ਜਿੱਥੇ ਮਰਜ਼ੀ?
ਜਿੱਥੇ ਮਰਜ਼ੀ ਲੱਗ ਜਾਂਦੀ ਹੈ।
ਜਿੱਥੇ ਮਰਜ਼ੀ। ਵਾਹ ਜੀ ਵਾਹ। ਠਹਿਰ ਜਾ, ਠਹਿਰ ਜਾ, ਠਹਿਰ ਜਾ, ਪਹਿਲਾਂ ਮੈਨੂੰ ਦੇਖ ਲੈਣ ਦੇ।
128, ਠੀਕ ਹੈ।
128। ਆਹ ਲਓ ਜੀ, ਚੈੱਕ ਕਰ ਸਕਦੇ ਤੁਸੀਂ, 128 ਆ ਤੇ ਲਗਭਗ ਕੱਲ੍ਹ ਨਾਲੋਂ ਆਲਮੋਸਟ 10 ਪੁਆਇੰਟ ਡਾਊਨ ਰਹੀ ਆ, ਕਿਉਂਕਿ ਕੱਲ੍ਹ ਕੱਲੀਆਂ ਗੁਲਾਬ ਜਾਮਣਾ ਖਾਧੀਆਂ ਸੀ ਤੇ 138 ਸੀਗੇ। ਅੱਜ ਸੈਲਡ ਖਾਣ ਤੋਂ ਬਾਅਦ ਗੁਲਾਬ ਜਾਮਣਾ ਖਾਧੀ ਤਾਂ ਮਤਲਬ 10 ਪੁਆਇੰਟ ਦਾ ਜਿਹੜਾ ਆ ਸ਼ੂਗਰ ਦਾ ਫਰਕ ਪੈ ਚੁੱਕਿਆ ਆ। ਤੇ ਸੋ ਕਿਉਂਕਿ ਸਾਡਾ ਮੇਨ ਟੌਪਿਕ ਇਹ ਸੀਗਾ ਵੀ ਮੇਨ ਮੋਟਿਵ ਇਸ ਚੀਜ਼ ਦਾ ਆ ਵੀ ਅਸੀਂ ਤੁਹਾਨੂੰ ਜੇ ਕੋਈ ਫੂਡ ਕਰਦੇ ਹਾਂ ਵੀ ਰਿਕਮੈਂਡ ਕਰਦੇ, ਉਹਦਾ ਸਾਡੀ ਬਾਡੀ 'ਤੇ ਅਸਰ ਕਿੰਨਾ ਪੈਂਦਾ ਤੇ ਕਿਵੇਂ ਆਪਣੀ ਬਾਡੀ ਨੂੰ ਅਸੀਂ ਫਿਟ ਰੱਖਣਾ ਜਾਂ ਕਿਵੇਂ ਕਿਸ ਚੀਜ਼ ਨੂੰ, ਤਾਂ ਕਰਕੇ ਸਾਡਾ ਇਹ ਵੀਡੀਓ ਬਣਾਉਣ ਦਾ ਮੋਟਿਵ ਸੀਗਾ। ਤੇ ਫਸਟ ਵੀਡੀਓ ਅਸੀਂ ਇਸ ਕਰਕੇ ਬਣਾਈ ਤੇ ਹੁਣ ਅਸੀਂ ਲਗਾਤਾਰ 100 ਐਪੀਸੋਡ ਦੀ ਸੀਰੀਜ਼ ਬਣਾਵਾਂਗੇ ਇਸ ਉੱਤੇ। ਤੇ ਲਗਾਤਾਰ ਅਸੀਂ ਮੋਨੀਟਰਿੰਗ ਮੰਗਾਈ ਹੋਈ ਹੈ, ਆਪਣੀ ਬਾਡੀ ਗਲੂਕੋਜ਼ ਮੋਨੀਟਰਿੰਗ ਮੰਗਾਇਆ ਹੋਇਆ ਵੀ ਜਿਹੜਾ 24 ਘੰਟੇ ਜਿਹੜਾ ਵੀ ਅਸੀਂ ਖਾਵਾਂਗੇ, ਦੱਸਾਂਗੇ ਤੁਹਾਨੂੰ ਵੀ ਕਿਹੜੀ ਚੀਜ਼ ਜਿਹੜੀ ਹੈਗੀ ਆ ਸਾਨੂੰ ਸ਼ੂਗਰ ਵਾਲੇ ਪਾਸੇ ਲੈ ਕੇ ਜਾਂਦੀ ਆ, ਕਿਹੜੀ ਸਭ ਤੋਂ ਵੱਧ ਸ਼ੂਗਰ ਸਾਨੂੰ ਕਰਦੀ ਆ ਬਾਡੀ ਨੂੰ, ਕਿਹੜੀ ਸਭ ਤੋਂ ਘੱਟ, ਕਿੰਨੇ ਟਾਈਮ ਦੇ ਬਾਅਦ ਸ਼ੂਗਰ ਸਾਡੀ ਡਾਊਨ ਹੁੰਦੀ ਆ, ਕਿੰਨੇ ਟਾਈਮ ਬਾਅਦ ਸ਼ੂਗਰ ਸਾਡੀ ਵੱਧਦੀ ਆ। ਤੇ ਸੋ ਅੱਜ ਦਾ ਸਾਡਾ ਟੌਪਿਕ ਇੰਨਾ ਸੀ ਕਿ ਕੋਈ ਕੱਲ੍ਹ ਦੀ ਵੀ ਟਾਈਮਿੰਗ ਦੇਖੀ ਸੀ, ਕੱਲ੍ਹ 10 ਪੁਆਇੰਟ ਜਿਹੜੀ ਸ਼ੂਗਰ ਆ ਡਾਊਨ ਰਹੀ ਆ। ਸਲਾਦ ਖਾਣ ਤੋਂ ਬਾਅਦ ਤੁਸੀਂ ਗੁਲਾਬ ਜਾਮਣਾ, ਰਸਗੁੱਲੇ ਜੋ ਮਰਜ਼ੀ ਖਾਓ, ਸ਼ੂਗਰ ਦਾ ਬਹੁਤ ਫਰਕ ਪੈਂਦਾ, ਕਿਉਂਕਿ 10 ਪੁਆਇੰਟਾਂ ਦਾ ਸਾਡਾ ਫਰਕ ਪੈ ਚੁੱਕਿਆ। So thank you so much. ਤੇ 1 ਘੰਟੇ ਬਾਅਦ ਦੁਬਾਰਾ ਆਪਾਂ ਸ਼ੂਗਰ ਲੱਗੇ ਆ ਚੈੱਕ ਕਰਨ। ਕਿੰਨੀ? 104। ਕਿਆ ਬਾਤ ਹੈ। ਓਕੇ। ਹਾਂਜੀ, ਤੇ ਦੋਸਤੋ, 2-3 ਦਿਨ ਹੋ ਗਏ ਸਾਨੂੰ ਇੱਕ ਐਕਸਪੈਰੀਮੈਂਟ ਕਰਦਿਆਂ ਨੂੰ ਸ਼ੂਗਰ ਨੂੰ ਲੈ ਕੇ, ਤੇ ਜਿਹਦੇ ਰਿਜ਼ਲਟ ਬਹੁਤ ਹੈਰਾਨੀਜਨਕ ਆਏ ਨੇ, ਬਹੁਤ ਵਧੀਆ ਆਏ ਨੇ। ਤੁਸੀਂ ਕੱਲ੍ਹ ਵੀ ਦੇਖਿਆ, ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਸੀਗੀ ਰਸਗੁੱਲੇ ਖਾਣ ਤੋਂ ਬਾਅਦ ਚ, ਤੇ ਜਿਹਦੇ ਵਿੱਚ ਸ਼ੂਗਰ ਜਿਹੜੀ ਤੁਸੀਂ ਚੈੱਕ ਕੀਤੀ ਹੋਣੀ ਆ 138 ਸੀਗੀ। ਅੱਜ ਰਸਗੁੱਲੇ ਖਾਧੇ ਨੇ ਮੈਂ, ਤੇ ਉਸ ਤੋਂ ਪਹਿਲਾਂ ਬ੍ਰੈਡ ਵੀ ਖਾਧੇ ਨੇ, ਬ੍ਰੈਡ ਪਕੌੜੇ ਵਗੈਰਾ ਹੋ ਗਏ ਨਾ, ਵਿਆਹ ਦੇ ਵਿੱਚ ਗਏ ਸੀਗੇ। ਤੇ ਸਿਰਫ ਇੱਕੋ ਚੀਜ਼ ਬਦਲੀ ਹੈ, ਮੈਂ ਹੋਰ ਕੁਛ ਨਹੀਂ ਕੀਤਾ, ਬਾਕੀ ਸਭ ਕੁਛ ਸੇਮ ਮੈਂ ਰੱਖਿਆ ਹੈ, ਕਿਉਂਕਿ ਕੋਸ਼ਿਸ਼ ਕੀਤੀ ਹੈ ਇਹ ਚੀਜ਼ ਨੂੰ ਕਰਨ ਲਈ ਵੀ ਦੇਖੀਏ ਵਾਕਈ ਜੇ ਆਪਣੇ ਘਰ ਦੀ ਇੱਕ ਸਲਾਦ ਦੀ ਪਲੇਟ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਤਾਂ ਮੈਨੂੰ ਲੱਗਦਾ ਸਭ ਤੋਂ ਵੱਡੀ ਗੱਲ ਆ ਵੀ ਸਾਨੂੰ ਇਹ ਜਿਹੜੀਆਂ ਦਵਾਈਆਂ ਦੇ ਛੁਟਕਾਰੇ ਸਾਨੂੰ ਮਿਲ ਜਾਣੇ ਆ। ਤੇ ਅੱਜ ਟਰਾਈ ਕੀਤਾ, ਅੱਜ ਅਸੀਂ ਸਕਸੈਸਫੁਲ ਹੋਏ ਆ। ਤੁਸੀਂ ਦੇਖ ਸਕਦੇ ਹੋ, ਸਵੇਰੇ ਮਾਰਨਿੰਗ ਜਦੋਂ ਮੈਂ ਸਲਾਦ ਤੋਂ ਬਾਅਦ ਚ ਰਸਗੁੱਲੇ, ਗੁਲਾਬ ਜਾਮਣਾ ਖਾਧੀਆਂ ਨੇ, ਤੇ ਮੇਰਾ ਜਿਹੜਾ ਸ਼ੂਗਰ ਦਾ ਲੈਵਲ ਸੀ 128 ਸੀਗਾ। ਤੇ ਫਿਰ ਉਸ ਤੋਂ 1 ਘੰਟੇ ਬਾਅਦ, ਮਤਲਬ ਦੋ ਖਾਣੇ ਤੋਂ 2 ਘੰਟੇ ਬਾਅਦ ਜਿਹੜੀ ਮੈਂ ਸ਼ੂਗਰ ਚੈੱਕ ਕੀਤੀ ਹੈ 104। ਮਤਲਬ 2 ਘੰਟਿਆਂ ਦੇ ਵਿੱਚ ਹੀ ਤੁਹਾਡੀ ਜਿਹੜੀ ਸ਼ੂਗਰ ਦਾ ਲੈਵਲ ਆ, ਕਿੱਥੋਂ 128 ਤੋਂ ਲੈ ਕੇ 104 ਤੱਕ ਕਿੰਨਾ ਡਾਊਨ ਮਾਰਿਆ ਉਹਨੇ। ਤੇ ਸਿਰਫ ਇਹ ਸਲਾਦ, ਇਕੱਲੇ ਰਸਗੁੱਲੇ ਖਾਣ ਦਾ ਸਾਡਾ ਮੇਨ ਮੋਟਿਵ ਇਹ ਸੀਗਾ ਤੁਹਾਨੂੰ ਦੱਸਣ ਦਾ ਵੀ ਇਹ ਚੀਜ਼ ਜਿਹੜੀ ਹੈਗੀ ਆ ਵੀ ਜੇ ਸ਼ੂਗਰ ਇੱਕਦਮ ਵਧਾਉਂਦੀ ਆ ਤੇ ਤੁਹਾਡੇ ਵਾਸਤੇ ਇਹ ਜਿਹੜਾ ਸਲਾਦ ਆ, ਇਹ ਤੁਹਾਡੀ ਜ਼ਿੰਦਗੀ ਨੂੰ ਚੇਂਜ ਕਰ ਸਕਦਾ ਹੈ। ਸਿਰਫ ਆਪਣੇ ਖਾਣ ਤੋਂ ਪਹਿਲਾਂ, ਜੋ ਵੀ ਤੁਸੀਂ ਖਾਣਾ ਹੈ, ਉਸ ਤੋਂ ਪਹਿਲਾਂ ਇੱਕ ਪਲੇਟ ਸਲਾਦ ਦੀ ਲਓ, ਉਸ ਤੋਂ ਬਾਅਦ ਮਗਰ ਜੋ ਮਰਜ਼ੀ ਖਾ ਲਓ, ਤੁਹਾਡਾ ਕਦੇ ਵੀ ਸ਼ੂਗਰ ਲੈਵਲ ਜਿਹੜਾ ਵਧੂਗਾ ਨਹੀਂ। ਮੇਰੀ ਏਜ 41 ਆ ਤੇ 42ਵਾਂ ਲੱਗਿਆ ਹੋਇਆ, ਤੇ ਮੈਂ ਆਪਣੇ ਆਪ ਤੇ ਟੈਸਟ ਕੀਤਾ ਵੀ ਕਿਉਂਕਿ ਇੰਨਾ ਜਿਹੜਾ ਅਪ ਡਾਊਨ ਜਾ ਰਹੀ ਸ਼ੂਗਰ, ਤੇ ਸਿਰਫ ਇੱਕ ਸਲਾਦ ਦੀ ਪਲੇਟ ਦੇ ਨਾਲ, ਤਾਂ ਮੈਨੂੰ ਲੱਗਦਾ ਇਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ। ਤੇ ਜੇ ਪੇਸ਼ੈਂਟ ਜਿਹੜੇ ਸਾਡੇ ਹੈਗੇ ਨੇ, ਉਹ ਜੇ ਇਸ ਚੀਜ਼ ਨੂੰ ਕਰ ਲੈਣ, ਲਗਭਗ 25-30 ਪੁਆਇੰਟ ਵੀ ਜੇ ਡਾਊਨ ਸ਼ੂਗਰ ਆਉਂਦੀ ਆ, ਤਾਂ ਮੈਨੂੰ ਲੱਗਦਾ ਵੀ ਉਹ ਇੱਕ ਹੈਲਦੀ ਲਾਈਫ ਸਟਾਈਲ ਵਾਲੇ ਪਾਸੇ ਹੋ ਸਕਦੇ ਨੇ ਕੋਈ ਵੀ ਚੀਜ਼ਾਂ ਖਾਣ ਲਈ। ਤੇ ਦੂਜੀ ਗੱਲ ਇਹ ਆ ਵੀ ਅਸੀਂ ਵਲੌਗ ਕੰਟੀਨਿਊ ਕਰਾਂਗੇ, ਹੈਲਦੀ ਵਲੌਗ ਵੀ ਨਾਲ ਰੱਖਾਂਗੇ, ਤੁਹਾਨੂੰ ਦੱਸਾਂਗੇ ਵੀ ਹੋਰ ਕਿਹੜੇ ਕਿਹੜੀਆਂ ਚੀਜ਼ਾਂ ਖਾ ਕੇ ਅਸੀਂ ਸ਼ੂਗਰ ਤੋਂ ਸਾਨੂੰ ਬਚਾਇਆ ਜਾ ਸਕਦਾ ਆ। ਤੇ ਇਸ ਕਰਕੇ ਸਾਨੂੰ ਪਲੀਜ਼ ਸਪੋਰਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਦੱਸਿਓ ਵੀ ਤਾਂ ਜੋ ਇਹ ਲੋਕ, ਹਰੇਕ ਲੋਕਾਂ ਤੱਕ ਵੀਡੀਓ ਪਹੁੰਚੇ। ਤੇ ਇਹ ਵੀਡੀਓ ਤੇ ਟੈਸਟ ਜਿਹੜਾ ਤੁਸੀਂ ਆਪਣੇ ਆਪ ਤੇ ਵੀ ਕਰ ਸਕਦੇ ਹੋ, ਆਪਣੇ ਆਪ ਤੇ ਟੈਸਟ ਕਰੋ ਪ੍ਰੋਪਰਲੀ ਟਾਈਮ ਟੂ ਟਾਈਮ। ਜੇ ਕਿਸੇ ਨੂੰ ਲੋੜ ਪੈਂਦੀ ਹੈ ਇਸ ਚੀਜ਼ ਨੂੰ ਟੈਸਟ ਨੂੰ ਦੇਖਣ ਦੀ, ਮੈਨੂੰ ਕਾਲ ਕਰ ਦਿਓ, ਅਸੀਂ ਇਹਨੂੰ ਪ੍ਰੋਪਰ ਮੋਨੀਟਰਿੰਗ ਕਰਾਂਗੇ ਤੇ ਤੁਹਾਡੀ ਹੈਲਪ ਕਰਾਂਗੇ। So thank you so much ਜੀ, ਧੰਨਵਾਦ।